Congress party ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ Charanjit Singh Channi ਨੂੰ ਵਾਰ-ਵਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। Congress ਪਾਰਟੀ ਦਾ ਇੱਕ ਚੌਥਾ ਥੰਮ੍ਹ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਵਾਲਾ ਥੰਮ੍ਹ ਨੇ Charanjit Singh Channi। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿਹੜੀਆਂ ਜਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ? Congress ਪਾਰਟੀ ਦੀ ਹਾਈ ਕਮਾਂਡ ਕਹਿੰਦੀ ਹੈ ਕਿ ਸਾਰਾ ਕੁਝ ਤੁਹਾਨੂੰ ਸਕ੍ਰਿਪਟਡ ਦਿੱਤਾ ਜਾਵੇਗਾ, ਨਾ ਕੋਈ ਵੱਧ ਬੋਲੇ, ਨਾ ਕੋਈ ਘੱਟ ਬੋਲੇ, ਨਾ ਕੋਈ ਸੋਸ਼ਲ ਮੀਡੀਆ ਤੇ ਆਵੇ, ਨਾ ਕੋਈ ਸ਼ਕਤੀ ਪ੍ਰਦਰਸ਼ਨ ਕਰੇ। ਤੇ ਫਿਰ ਭਾਈ ਵੋਟ ਬੈਂਕ ਕਿਵੇਂ ਇਕੱਠਾ ਕੀਤਾ ਜਾਵੇਗਾ? ਵੱਡੀ ਗੱਲ ਤਾਂ ਵੋਟ ਬੈਂਕ ਦੀ ਹੈ ਨਾ। ਜੇਕਰ ਵੋਟ ਬੈਂਕ ਤੁਹਾਡੇ ਕੋਲ ਨਹੀਂ ਹੈ ਤਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਿਵੇਂ ਜਿੱਤੋਗੇ? ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚੈਲੰਜ ਕਰ ਰਹੇ ਨੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ ਤੇ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੈ, ਚਾਹੇ ਰਾਜਾ ਵੜਿੰਗ ਹੈ ਤੇ ਚਾਹੇ Charanjit Singh Channi ਹੈ ਤੇ ਚਾਹੇ ਸੁਖਪਾਲ ਖਹਿਰਾ ਹੈ। ਵਾਰ-ਵਾਰ ਇਹਨਾਂ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੁਣੌਤੀ ਅਤੇ ਚੈਲੰਜ ਕੀਤਾ ਜਾ ਰਿਹਾ ਹੈ ਕਿ ਭਾਈ ਤੁਸੀਂ ਲੱਭਿਆਂ ਲੱਭਣੇ ਨਹੀਂ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੋਟ ਬੈਂਕ ਮਜ਼ਬੂਤ ਹੈ? ਉਹ ਵੋਟ ਬੈਂਕ ਇੱਧਰ ਉੱਧਰ ਨਹੀਂ ਜਾਵੇਗਾ ਜਿਹੜਾ ਵੋਟ ਬੈਂਕ ਜਿਹੜੇ ਵੋਟ ਬੈਂਕ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਗਈਆਂ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੇ ਪੱਧਰ ਤੇ ਵੋਟ ਬੈਂਕ ਵਿੱਚ ਤਬਦੀਲੀ ਆਈ, ਕਿਉਂਕਿ ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ ਲੋਕ ਸਭਾ ਦੇ ਸੰਸਦ ਮੈਂਬਰ ਬਣੇ Congress ਪਾਰਟੀ ਦੇ, ਤਿੰਨ ਆਮ ਆਦਮੀ ਪਾਰਟੀ ਦੇ, ਦੋ ਐਜ਼ ਏ ਆਜ਼ਾਦ, ਇੱਕ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਬੀਬਾ ਹਰਸਿਮਰਤ ਕੌਰ ਬਾਦਲ। ਉਹਨਾਂ ਦੇ ਵਿੱਚੋਂ Charanjit Singh Channi ਵੀ ਇੱਕ ਸੀ। Charanjit Singh Channi ਦੋ ਵਾਰ ਦੋਹਾਂ ਥਾਵਾਂ ਤੋਂ, ਦੋਹਾਂ ਹਲਕਿਆਂ ਤੋਂ ਬੁਰੀ ਤਰ੍ਹਾਂ ਹਾਰੇ, ਲੇਕਿਨ Charanjit Singh Channi ਨੂੰ ਨਜ਼ਰ ਅੰਦਾਜ਼ ਕਰਨਾ, Charanjit Singh Channi ਨੂੰ ਪਿੱਛੇ ਬਿਠਾਉਣਾ, Charanjit Singh Channi ਨੂੰ ਸੱਦੇ ਆਉਣਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ, ਇਹ ਸਭ ਕੁਝ ਕੀ ਹੋ ਰਿਹਾ ਹੈ ਪੰਜਾਬ ਦੀ ਸਿਆਸਤ ਵਿੱਚ? ਜੇਕਰ ਵੱਡੇ ਥੰਮ ਚਲੇ ਗਏ, ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਵਿੱਚ ਦੋ ਝੰਡੇ ਨੇ, ਇੱਕ ਭਾਰਤੀ ਜਨਤਾ ਪਾਰਟੀ ਦਾ, ਇੱਕ Congress ਪਾਰਟੀ ਦਾ, ਤੇ ਜੇਕਰ Charanjit Singh Channi ਵਰਗੇ ਥੰਮ ਚਲੇ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਵਿੱਚ, ਤਾਂ ਪਾਰਟੀ ਦੀ ਹੋਂਦ ਨੂੰ ਬਰਕਰਾਰ ਰੱਖਣਾ, ਵੋਟ ਬੈਂਕ ਜਿਹੜਾ ਅਨੁਸੂਚਿਤ ਭਾਈਚਾਰੇ ਦੇ ਨਾਲ ਬਿਲੋਂਗ ਕਰਦਾ ਹੈ, ਲਗਭਗ ਪੰਜਾਬ ਦੇ ਵਿੱਚ ਸੈਂਤੀ ਤੋਂ ਅਠੱਤੀ ਪਰਸੈਂਟ ਹੈ। ਚੌਂਤੀ ਹਲਕਿਆਂ ਦੇ ਵਿੱਚ ਤਾਂ ਵੈਸੇ ਹੀ ਰਾਖਵਾਂਕਰਨ ਹੈ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਉਹ ਵੋਟ ਬੈਂਕ ਫਿਰ ਤਿੱਤਰ ਬਿੱਤਰ ਹੋਵੇਗਾ, ਉਸ ਦਾ ਖਮਿਆਜਾ ਜਿਹੜਾ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ ਭੁਗਤਣਾ ਪਵੇਗਾ। Charanjit Singh Channi।
ਖਾਮੋਸ਼ ਨੇ, ਚੁੱਪ ਨੇ, ਸਾਇਲੈਂਟ ਮੋਡ ਤੇ ਨੇ, ਤੇ ਜਿਹੜੇ ਸਾਇਲੈਂਟ ਮੋਡ ਤੇ ਲੋਕ ਹੁੰਦੇ ਨੇ ਉਹਨਾਂ ਵੱਲੋਂ ਧਮਾਕੇ ਵੀ ਵੱਡੇ ਪੱਧਰ ਤੇ ਫਿਰ ਕੀਤੇ ਜਾਂਦੇ ਨੇ। ਇੱਕ ਫਰਵਰੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਦੌਰੇ ਤੇ ਨੇ, ਹਲਕਾ ਜਲੰਧਰ ਦੇ ਵਿੱਚ ਆਉਣਗੇ, ਜਿੱਥੋਂ ਦੇ ਸਾਂਸਦ ਨੇ, ਲੋਕ ਸਭਾ ਦੇ ਮੈਂਬਰ ਨੇ Charanjit Singh Channi। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ। ਵੈਸੇ ਤਾਂ Charanjit Singh Channi ਕਹਿ ਰਹੇ ਨੇ ਕਿ ਮੈਂ ਤੇ ਸੱਚਾ ਸੁੱਚਾ ਅਤੇ ਤਗੜਾ ਸਿਪਾਹੀ ਹਾਂ ਕੌਮ ਦਾ, ਕੌਮ ਦਾ ਸੱਚਾ ਸੁੱਚਾ ਸਿਪਾਹੀ ਹਾਂ, ਤਗੜਾ ਹਾਂ, ਮੈਂ ਟਸ ਤੋਂ ਮਸ ਨਹੀਂ ਹੋਵਾਂਗਾ, ਮੈਂ ਚੋਣਾਂ ਲੜਾਂਗਾ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਹਾਲਾਂਕਿ ਇਹ ਪੱਤੇ ਖੇਡੇ ਜਾਣੇ ਨੇ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਜਿਹੜਾ ਪੱਤਾ ਖੇਡਿਆ ਗਿਆ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਦੇ ਵਿੱਚ Charanjit Singh Channi ਦੇ ਨਾਂ ਤੇ ਕਿ ਘਰ ਘਰ ਚੱਲੀ ਗੱਲ, ਚੰਨੀ ਸਾਰੇ ਮਸਲਿਆਂ ਦਾ ਹੱਲ, ਇਸ ਤਰ੍ਹਾਂ ਦੇ ਸਲੋਗਨ ਵਰਤੇ ਗਏ ਸੀ, ਉਹ ਪੱਤਾ ਹੁਣ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਨਹੀਂ ਖੇਡਿਆ ਜਾਵੇਗਾ। ਕਿਉਂ? ਕਿਉਂਕਿ ਇਹ ਤਾਂ ਭੂਪੇਸ਼ ਬਘੇਲ ਨੇ ਮੂੰਹ ਤੇ ਕਹਿ ਦਿੱਤਾ ਹੈ, ਫੇਸ ਟੂ ਫੇਸ ਕਹਿ ਦਿੱਤਾ ਹੈ ਕਿ ਭਾਈ ਅਸੀਂ ਬੜੀ ਵੱਡੀ ਗਲਤੀ ਕੀਤੀ ਹੈ Charanjit Singh Channi ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜ ਕੇ ਬਿਨਾਂ ਇੰਜਣ ਤੋਂ ਲੜਾਂਗੇ, ਬਿਨਾਂ ਅਗਵਾਈ ਤੋਂ ਲੜਾਂਗੇ, ਇੰਟਰਫੇਅਰ ਕੀਤੀ ਜਾਵੇਗੀ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਜੇਕਰ ਅਜਿਹਾ ਹੈ, ਨਜ਼ਰ ਅੰਦਾਜ਼ ਕਰਨਾ Charanjit Singh Channi ਨੂੰ ਇਹ ਬੜਾ ਵੱਡਾ ਮਹਿੰਗਾ ਤੇ ਬੜਾ ਵੱਡਾ ਘਾਟਾ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਿੱਥੇ ਕਿ ਦੂਸਰੀਆਂ ਪਾਰਟੀਆਂ ਲਗਾਤਾਰ ਆਪਣੀ ਪਾਰਟੀ ਨੂੰ ਖਾਸ ਕਰਕੇ ਵੋਟ ਬੈਂਕ ਨੂੰ ਲੈ ਕੇ ਮਜ਼ਬੂਤ ਕਰ ਰਹੀਆਂ ਨੇ, ਉੱਥੇ Charanjit Singh Channi ਜਿਹੜੇ ਨੇ ਉਹ ਕਿਤੇ ਨਾ ਕਿਤੇ ਖਾਮੋਸ਼ ਨੇ, ਸਾਇਲੈਂਟ ਮੋਡ ਤੇ ਨੇ। ਇਸ ਤੋਂ ਪਹਿਲਾਂ ਜੋ ਕੁਝ ਵੀ ਹੋਵੇਗਾ ਉਹ ਕਾਬਲੇ ਤਾਰੀਫ ਹੋਵੇਗਾ, ਕਈ ਹੋਰ ਥੰਮ ਡਿੱਗਣਗੇ, ਕਿਹੜੇ ਕਿਹੜੇ ਪਾਸੇ ਜਾਂਦਾ ਹੈ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪੰਜਾਬ ਦੇ ਲੋਕ ਤੇਲ ਵੀ ਵੇਖਣਗੇ ਤੇ ਤੇਲ ਦੀ ਧਾਰ ਵੀ ਵੇਖਣਗੇ, ਕਿਉਂਕਿ ਪਹਿਲਾਂ ਲੋਕ ਕਹਿੰਦੇ ਸੀ ਕਿ ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ, ਲੇਕਿਨ ਜੇ ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ, ਰਾਜਨੀਤੀ ਵਿੱਚ, ਸਿਆਸਤ ਵਿੱਚ, ਪੋਲੀਟੀਸ਼ੀਅਨਾਂ ਵਿੱਚ ਸਭ ਕੁਝ ਜਾਇਜ਼ ਹੈ। ਰਾਤ ਪਤਾ ਨਹੀਂ ਕਿਹੜੀ ਪਾਰਟੀ ਵਿੱਚ, ਦੂਜੀ ਰਾਤ ਪਤਾ ਨਹੀਂ ਕਿਹੜੀ ਪਾਰਟੀ ਵਿੱਚ ਤੇ ਤੀਜੀ ਰਾਤ ਪਤਾ ਨਹੀਂ ਕਿਹੜੀ ਪਾਰਟੀ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਦਾ ਮੰਥਨ ਹੋਣਾ, ਇਹ ਸਾਰੀਆਂ ਚੀਜ਼ਾਂ ਉੱਤੇ ਕਰਮ ਹੋਣਾ ਬਹੁਤ ਵੱਡਾ ਇਹ ਸਵਾਲ ਖੜਾ ਹੋ ਗਿਆ ਹੈ। ਇਸ ਕਰਕੇ Charanjit Singh Channi ਨੂੰ ਜੇਕਰ ਨਜ਼ਰ ਅੰਦਾਜ਼ ਕੀਤਾ ਜਾਂਦਾ ਹੈ ਤੇ ਇਸ ਦਾ ਖਮਿਆਜਾ ਜਿਹੜਾ ਹੈ ਸਮੁੱਚੀ Congress ਪਾਰਟੀ ਦੀ ਟੀਮ ਨੂੰ, ਖਾਸ ਕਰਕੇ ਹਾਈ ਕਮਾਂਡ ਨੂੰ ਭੁਗਤਣਾ ਪਵੇਗਾ, ਕਿਉਂਕਿ ਹਰਿਆਣੇ ਦੀ ਵੀ ਵਿਧਾਨ ਸਭਾ ਦੀਆਂ ਚੋਣਾਂ ਹਾਰ ਗਈ ਹੈ, ਦਿੱਲੀ ਦੇ ਵਿੱਚ ਤਾਂ ਖਾਤਾ ਹੀ ਨਹੀਂ ਖੁੱਲਿਆ, ਛੇ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਗਈਆਂ ਨੇ ਜਿਹੜੀਆਂ ਹੁਣ ਹੋਈਆਂ ਨੇ, ਜਿੱਥੇ ਰਾਹੁਲ ਗਾਂਧੀ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੈ, ਉਹ ਛੇਵੇਂ ਜਿੱਤੇ ਹੋਏ ਵਿਧਾਇਕ ਹੁਣ ਜੇਡੀਯੂ ਦੇ ਵਿੱਚ, ਯਾਨੀ ਕਿ ਨਿਤਿਸ਼ ਕੁਮਾਰ ਦੀ ਪਾਰਟੀ ਦੇ ਵਿੱਚ ਜਾਣ ਨੂੰ ਤਿਆਰ ਹੋ ਗਏ ਨੇ। ਯਾਨੀ ਕਿ Congress ਪਾਰਟੀ ਦੀ ਹਾਈ ਕਮਾਂਡ ਕੁੱਲ ਮਿਲਾ ਕੇ ਟੈਨਸ਼ਨ ਦੇ ਵਿੱਚ ਹੈ।